ਸਾਰੇ ਪੰਜੇ ਭਰਾ ਨਿਧਾਨ ਸਿੰਘ ਹੋਰਾਂ ਦੇ ਨਾਲ, ਇਹਨਾਂ ਦੀ 26-26 ਕਿੱਲੇ ਜ਼ਮੀਨ ਸੀ ਉਸ ਵੇਲੇ, ਤੇ ਹੁਣ ਜ਼ਮੀਨ ਹੋ ਗਈ ਦੂਣੀ ਦੂਣੀ, ਤੇ ਦੂਣੀ ਦੂਣੀ ਜ਼ਮੀਨ ਹੋ ਗਈ ਹੈ। ਭਜਨ ਉਦੋਂ ਦੂਣਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਇਹ ਕਿਹਨੇ ਕਰਨਾ? ਮੈਂ ਤੁਹਾਨੂੰ ਬਹੁਤ ਪ੍ਰੇਮ ਨਾਲ ਹੀ ਅਰਜ਼ ਕਰਨਾ ਵੀ ਤੁਸੀਂ ਤਗੜੇ ਹੋ ਕੇ ਉਦਮ ਕਰੋ, ਮੈਨੂੰ ਮਿਲਿਆ ਕਰੋ, ਭਜਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਬੱਚਿਆਂ ਨੂੰ ਪੜ੍ਹਾਇਆ ਕਰੋ, ਬਹਾ ਕੇ ਕੋਲ 5 ਮਿੰਟ 10 ਮਿੰਟ ਸਤਿਗੁਰਾਂ ਦੀ ਕਥਾ ਸੁਣਾਇਆ ਕਰੋ। ਮੇਰਾ ਜੀ ਕਰਦਾ ਮੈਂ ਹੋਰ ਵੀ ਮੈਨੂੰ ਖੁਸ਼ੀ ਹੋਵੇ ਇਸ ਗੱਲ ਦੀ ਜਦੋਂ ਮੈਂ ਇਹ ਵੇਖਾਂ ਵੀ ਇਹ ਸਾਰੇ ਮੁੰਡੇ ਸਵੇਰੇ 2 ਵਜੇ ਉੱਠ ਕੇ ਭਜਨ ਕਰਨ ਲੱਗਦੇ ਨੇ, ਇਹਨਾਂ ਨੇ ਸੋਧਾਂ ਰੱਖੀਆਂ ਨੇ, ਇਹ ਨਲਕੇ ਦਾ ਪਾਣੀ ਨਹੀਂ ਪੀਂਦੇ, ਇਹ ਟੀਵੀ ਨਹੀਂ ਵੇਖਦੇ। ਤੇ ਇਹ ਗੱਲਾਂ ਹੋਣਗੀਆਂ ਨਾ, ਖੁਸ਼ੀ ਵਾਲੀ ਗੱਲ ਜਿਹੜੀ ਹੈ ਨਾ ਉਹ ਸਤਿਗੁਰਾਂ ਵਾਲੀ ਹੈ, ਦੂਜੀਆਂ ਸਾਰੀਆਂ ਗੱਲਾਂ ਗਮੀ ਵਾਲੀਆਂ ਨੇ, ਉਹ ਆਪਾਂ ਨਹੀਂ ਕਰਨੀਆਂ। ਮੈਂ ਫੇਰ ਵੀ ਮਿਲਾਂਗਾ ਤੇ ਮੈਂ ਇਕੱਲਿਆਂ ਵੀ ਅਰਜ਼ ਬੇਨਤੀ ਕਰਾਂਗਾ ਤੇ ਪੁੱਛਾਂਗਾ ਵੀ ਸਾਰਿਆਂ ਨੂੰ ਵੀ ਕਿੰਨੇ ਕਿੰਨੀ ਬਾਣੀ ਕਿੰਨੇ ਕਿੰਨੇ ਪੜ੍ਹਨ ਲੱਗੇ ਨੇ ਕਿਹੜੇ ਬੱਚੇ।